ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਵਾਇਆ ਬਾਜਾਖਾਨਾ ਦੋਸਤੋ ਇਹ ਹਾਈਵੇ ਲੰਘਦਾ ਹੈ ਤੇ ਹਾਈਵੇ ਦਾ ਪੁਲ ਬਠਿੰਡੇ ਵਾਲੀ ਸਾਈਡ ਦੇ ਉੱਤੇ ਜਦੋਂ ਉਤਰਦਾ ਤਾਂ ਬਿਲਕੁਲ ਉਹਦੇ ਨਾਲ ਇੱਥੇ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਵਪਾਰ ਦਾ ਕੰਮ ਆ ਦੋਸਤੋ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਦੋ ਨਗ ਦਿਖਾਉਣੇ ਆ ਤੁਹਾਨੂੰ, ਜਿਹਦੇ 'ਚ ਇੱਕ ਇਹ ਵੈੜ ਸੂਣ ਦੀਆਂ ਤਿਆਰੀਆਂ 'ਚ ਸੋਹਣਾ ਹਵਾਨਾ ਤਿਆਰ ਕੀਤਾ, ਰੰਗ ਰੂਪ ਤੇ ਢਾਂਚਾ ਵੀ ਬੜਾ ਚੰਗਾ ਦਿਸਦਾ ਹੈ। ਇਹ ਤੋਂ ਬਿਨਾਂ ਇੱਕ ਮੱਝ ਇਹ ਵੀ ਸੂਈ ਸਵਾਈ ਹੈ, ਇਹਦਾ ਬੱਚਾ ਤੁਸੀਂ ਉਰਲੇ ਪਾਸੇ ਬੱਧਾ ਨਾਲ ਦੇਖ ਰਹੇ ਹੋ।
ਬਸ।
ਸੋ ਆਓ ਵੀਡੀਓ ਦੇ ਵਿੱਚ ਦੋਨੇ ਨਗ ਤੁਹਾਨੂੰ ਦਿਖਾਈਏ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਨਗ ਤੁਹਾਨੂੰ ਜੱਚ ਗਿਆ ਦੋਸਤੋ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਆਪਦੀ ਸਮਝ ਨਾਲ ਤੁਸੀਂ ਖਰੀਦੋਗੇ। ਆਓ ਸ਼ੁਰੂਆਤ ਵੈੜ ਤੋਂ ਹੀ ਕਰਦੇ ਹਾਂ, ਮਿਲਦੇ ਹਾਂ ਬਾਈ ਨੂੰ। ਸੁਖਚੈਨ ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸੁਖਚੈਨ, ਅੱਜ ਦੋ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ।
ਜਿਹੜੀ ਇਹ ਵੈੜ ਆ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂਣਾ ਜੀ ਐਤਕੀ।
ਪਹਿਲਾ ਸੂਆ ਸੂਣਾ, ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹ ਦਿਨ ਇਹਦੇ ਹਜੇ ਚਾਰ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਚਾਰ ਪੰਜ ਤਰੀਕ ਨੂੰ ਦਿਨ ਪੂਰੇ ਆ। ਕੀ ਰੇਟ ਰਹੂਗਾ ਇਹਦਾ ਬਾਈ?
ਹਾਂਜੀ ਰੇਟ ਦਾ ਫੋਨ ਤੇ ਹੋਊਗਾ ਜੀ।
ਬੋਲਿਓ ਇਹਨੂੰ ਥੋੜ੍ਹੀ। ਸੋ ਦੋਸਤੋ ਰੇਟ ਫੋਨ ਤੇ ਹੈ, ਦਿਨ ਚਾਰ ਤੋਂ ਪੰਜ ਲਊਗੀ ਸੂਣ ਦੇ ਵਿੱਚ, ਸੂਆ ਪਹਿਲਾ, ਢਾਂਚਾ ਇਹਦਾ ਸੋਹਣਾ, ਰੰਗ ਸੋਹਣਾ, ਬਾਕੀ ਪਾਸ ਤੁਸੀਂ ਆਪ ਆ ਕੇ ਕਰੋਗੇ। ਹਵਾਨਾ ਫਿਕਸ ਹੈ ਤੇ ਚੰਗਾ ਹਵਾਨਾ ਤਿਆਰ ਆ ਅੱਗੇ ਨੂੰ ਵੀ ਤੇ ਪਿਛਾਂਹ ਨੂੰ ਵੀ। ਬਾਕੀ ਜੋ ਇਹਦੀ ਤੋਰ ਹੈ, ਢਾਂਚੇ ਦੀ ਬਣਾਵਟ ਹੈ, ਉਹ ਤੁਸੀਂ ਵੀਡੀਓ 'ਚੋਂ ਵੀ ਕਲੀਅਰ ਦੇਖ ਸਕਦੇ ਹੋ। ਇਦਾਂ ਦਾ ਇਹਦਾ ਸਟਰਕਚਰ ਹੈ। ਹਵਾਨਾ ਸਾਰਾ ਪੱਟਾਂ ਦੇ ਸੰਨ 'ਚ ਹੀ ਹੈ, ਥੱਲੇ ਨੂੰ ਘੱਟ ਉਵੇਂ ਨਹੀਂ ਗਿਆ ਬਈ। ਪਰਲੇ ਹੱਥ ਜੀ ਆਪ ਲਈ ਚਲੋ। ਸੋ ਥਣ ਦੋਸਤੋ ਹੱਥੀਂ ਚਵਾਈ ਵਾਲਾ, ਪਰ ਦਿਨ ਹਜੇ ਚਾਰ ਪੰਜ ਇਹ ਇਹਦੇ ਪਏ ਆ। ਪੰਜ ਤਰੀਕ ਨੂੰ ਬਾਈ ਦਸ ਦਾ ਦਿਨ ਪੂਰੇ ਹੁੰਦੇ ਆ ਤੇ ਅੱਜ ਆਪਾਂ ਤੀਹ ਤਰੀਕ ਨੂੰ ਦਿਨ ਵੀਡੀਓ ਬਣਾ ਰਹੇ ਆ। ਸੋ ਪੰਜ ਛੇ ਦਿਨ ਅੰਦਾਜ਼ਾ ਇਹ ਲਊਗੀ ਸੂਣ ਦੇ ਵਿੱਚ। ਬਾਕੀ ਤਿਆਰੀ ਅੱਜ ਵੀ ਫੁੱਲ ਇਹਦੀ ਦਿਸਦੀ ਹੈ। ਸੋ ਇਹ ਪਹਿਲੇ ਨੰਬਰ ਤੇ ਵੈੜ ਸੀ ਜਿਹੜੀ ਵਿਕਰੀ ਵਾਲੀ ਹੈ। ਹਵਾਨਾ ਦੋਸਤੋ ਫੇਰ ਤੁਸੀਂ ਦੇਖੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਥਣ ਜਿਹੜੇ ਆ ਜਦੋਂ ਪਸਮਾ ਚ ਵੈੜ ਨੇ ਆਉਣਾ ਉਦੋਂ ਬਹੁਤ ਸੋਹਣਾ ਥਣ ਦਾ ਸਾਈਜ਼ ਹੋਊਗਾ,
ਥਣ ਬਹੁਤ ਚੰਗਾ ਨਿਕਲਦਾ ਜੀ, ਮਸ਼ੀਨ ਵਾਲਾ ਵੀ ਆ ਤੇ ਹੱਥੀ ਵਾਲੀ ਆ।
ਸਹੀ ਹੈ। ਸੋ ਇਦਾਂ ਦਾ ਥਣ ਦਾ ਸਾਈਜ਼ ਆ ਦੋਸਤੋ, ਇਹ ਤੁਸੀਂ ਇਹਦੇ ਚਾਰੇ ਥਣ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਆਓ ਜਿਹੜੀ ਮੱਝ ਆ ਬਾਈ ਕੋਲ ਉਹਦੀ ਵੀ ਡਿਟੇਲ ਆਪਾਂ ਪੁੱਛੀਏ। ਜਿਹੜੀ ਇਹ ਮੱਝ ਬਾਈ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਜੀ ਐਤਕੀ, ਤੇ ਗਿਆਰਾਂ ਕਿਲੋ ਦੁੱਧ ਦੇ ਥੱਲੇ ਤਿਆਰ ਆ ਜੀ ਹੁਣ।
ਠੀਕ ਹੈ, ਠੀਕ ਹੈ। ਟਾਈਮ ਕਿੰਨਾ ਕੁ ਹੋ ਗਿਆ ਉਸ ਸੂਈ ਨੂੰ?
ਇਹਨੂੰ ਜੀ ਹਫ਼ਤੇ ਦੇ ਉੱਤੇ ਹੋ ਗਿਆ ਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ ਫੋਨ ਤੇ ਹੋਊਗਾ ਜੀ ਦੋਨਾਂ ਦਾ।
ਖੋਲਿਓ।
ਹਾਂਜੀ।
ਸੋ ਦੋਸਤੋ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਉਹ ਤੁਸੀਂ ਬੱਚਾ ਇਹਦਾ ਦੇਖ ਸਕਦੇ ਹੋ, ਇਹਦੇ ਤੋਂ ਸਮਝ ਲਓ ਜੇ। ਤੇ ਇਹ ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਹੈਗਾ ਇਸ ਟਾਈਮ, ਸੂਆ ਦੂਜਾ। ਦੁੱਧ ਦੋ ਟਾਈਮ ਚੋ ਸਕਦੇ ਹੋ, ਤਸੱਲੀ ਫੁੱਲ ਕਰਨਾ ਤੁਹਾਡਾ ਹੱਕ ਹੈ। ਢਾਂਚਾ ਇਹਦਾ ਤੁਹਾਡੇ ਸਾਹਮਣੇ ਆ।
ਸੋ ਜਿਹਨੂੰ ਜਚੇ ਉਹ ਵੀਰ ਦੁੱਧ ਦੋ ਟਾਈਮ ਚੋ ਕੇ ਸੌਦਾ ਤੁਸੀਂ ਕਰ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਤੇ ਵੀਰ ਦਾ ਚੱਲੀ ਜਾਂਦਾ, ਸੁਖਚੈਨ ਸਿੰਘ ਬਾਈ ਦਾ ਨਾਮ ਹੈ। ਘੁਮਾ ਲਾ ਬਾਈ। ਸੋ ਰੇਟ ਦੋਨਾਂ ਪਸ਼ੂਆਂ ਦੇ ਜਿਹੜੇ ਹੈਗੇ ਉਹ ਫੋਨ ਦੇ ਉੱਤੇ, ਕਿਉਂਕਿ ਵਪਾਰ ਦਾ ਕੰਮ ਹੈ, ਪਸ਼ੂ ਧਾਰ ਸੁਧਾਰ ਵੀ ਵਿਕਦੇ ਹੈ, ਡਿਮਾਂਡ ਉਸ ਹਿਸਾਬ ਤੇ ਰਹਿੰਦੀ ਹੈ। ਕੁਛ ਲਿਹਾਜੀ ਗਾਹਕ ਵੀ ਕਈ ਵਾਰ ਪਹੁੰਚਣਾ ਹੁੰਦਾ ਤੇ ਫਿਰ ਉਹਦੇ ਤੋਂ ਵੀ ਡਿਮਾਂਡ ਉਸ ਹਿਸਾਬ ਤੇ ਕੀਤੀ ਜਾਂਦੀ, ਉਹ ਪਰਦਾ ਰੱਖਣਾ ਪੈਂਦਾ ਕਿਉਂਕਿ ਵਪਾਰ ਇੱਕ ਬਿਜ਼ਨਸ ਹੈ ਤੇ ਬਿਜ਼ਨਸ ਦੇ ਵਿੱਚ ਹਮੇਸ਼ਾ ਪਰਦੇ ਹੀ ਹੁੰਦੇ ਆ। ਸੋ ਇਹ ਦੱਸੋ ਵੈੜ ਬਹੁਤ ਸੋਹਣੀ, ਪਹਿਲਾ ਸੂਆ ਸੂੰਦੀ ਹੈ, ਫੋਰ ਸੇਲ ਹੈ ਤੇ ਇਹ ਤੋਂ ਬਿਨਾਂ ਇੱਕ ਮੱਝ, ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਧੰਨਵਾਦ ਵੀਡੀਓ ਦੇਖਣ ਲਈ।